ਅਸਾਮ ਦੀ dibrugarh ਜੇਲ੍ਹ ਦੇ ਵਿੱਚ ਬੰਦ waris punjab de ਜਥੇਬੰਦੀ ਦੇ ਆਗੂ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਦੇ ਵੱਲੋਂ ਬੀਤੇ ਕਈ ਦਿਨਾਂ ਤੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ, ਜਿਸ ਕਾਰਨ ਉਹਨਾਂ ਦੀ ਸਿਹਤ ਵਿਗੜ ਰਹੀ ਹੈ। ਅਜਿਹੇ ਵਿੱਚ ਉਹਨਾਂ ਦੀ ਹਾਲਤ ਤੇ ਚਿੰਤਾ ਜਤਾਉਂਦਿਆਂ ਪਰਿਵਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਫਰਿਆਦ ਲੈ ਕੇ ਪਹੁੰਚੇ। ਪਰਿਵਾਰਾਂ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ, ਲੇਕਿਨ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਦੂਜੇ ਪਾਸੇ ਪਰਿਵਾਰਾਂ ਵੱਲੋਂ ਵੀ ਹੈਰੀਟੇਜ ਸਟਰੀਟ ਦੇ ਵਿੱਚ ਭੁੱਖ ਹੜਤਾਲ ਤੇ ਰੋਸ ਧਰਨਾ ਦਿੱਤਾ ਜਾ ਰਿਹਾ ਹੈ, ਲੇਕਿਨ ਹੈਰਾਨੀ ਦੀ ਗੱਲ ਹੈ ਕਿ ਕਈ ਦਿਨ ਬੀਤ ਜਾਣ ਤੋਂ ਬਾਅਦ ਵੀ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਪਰਿਵਾਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਗੇ ਆਪਣੀ ਫਰਿਆਦ ਰੱਖੀ ਤੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਨੂੰ ਪੰਜਾਬ ਸ਼ਿਫਟ ਕਰਵਾਉਣ ਦੇ ਵਿੱਚ ਮਦਦ ਕੀਤੀ ਜਾਵੇ।
ਅਸੀਂ ਮੰਗ ਕੀਤੀ, ਸਾਡੇ ਬੱਚਿਆਂ ਨੇ 16 17 ਦਿਨ ਹੋ ਚਲੇ ਭੁੱਖ ਹੜਤਾਲ ਦੇ ਬੈਠਿਆਂ ਨੂੰ, ਤੇ ਅਸੀਂ ਤੇ ਇਹੀ ਉਹਦੇ ਮੰਗ ਕੀਤੀ ਵੀ ਤੁਹਾਡੇ ਤਾਈਂ ਸਾਡੀ ਪਹੁੰਚ, ਸਾਡੀ ਹੋਰ ਤਾਂ ਕਿਸੇ ਤਾਈਂ ਪਹੁੰਚ ਨਹੀਂ ਹੈਗੀ। ਤੇ ਉਹਨਾਂ ਸਾਨੂੰ ਯਕੀਨ ਦਵਾਇਆ ਹੈ ਵੀ ਅਸੀਂ ਵੀ ਆਪਦੀ ਮੀਟਿੰਗ ਕਰਕੇ ਤੇ ਛੇਤੀ ਤੋਂ ਛੇਤੀ ਤੁਹਾਡਾ ਹੱਲ ਕਰਾਉਣ ਦੀ ਵੀ ਯਤਨ ਕਰਾਂਗੇ। ਨਹੀਂ, ਸਰਕਾਰ ਨੇ ਕੋਈ ਨਹੀਂ ਵਿਖਾਈ, ਸਰਕਾਰਾਂ ਮਾੜੀਆਂ ਨੇ, ਇਹਨਾਂ ਤਾਂ ਆਣ ਕੇ ਸਾਡੇ ਤੋਂ ਪੁੱਛਿਆ ਵੀ ਨਹੀਂ ਗਾ ਤੁਸੀਂ ਬਈ ਨਿੱਕੇ ਮੋਟੇ ਮਨਿੰਦੇ ਨਹੀਂ ਸਾਨੂੰ ਪੁੱਛਿਆ। dibrugarh ਜਿਹੜੇ ਤਿੰਨ ਸਿੰਘ ਨੇ ਉਹ ਤਾਂ ਸਾਡੇ ਬਹੁਤੇ ਮਾੜੀ ਹਾਲਤ 'ਚ ਹੋਏ ਪਏ ਨੇ ਇਸ ਟਾਈਮ, ਤੇ ਦੂਜੇ ਥੋੜ੍ਹੇ ਜਿਹੇ ਸਾਹਕਦੇ ਨੇ ਵੀ ਦੂਜੇ ਥੋੜ੍ਹੇ ਠੀਕ ਨੇ, ਤੇ ਤਿੰਨ ਸਾਡੇ ਜਿਹੜੇ ਨੇ ਉਹ ਤਾਂ ਬਹੁਤ ਹੀ ਜ਼ਿਆਦਾ ਹੋਏ ਪਏ ਨੇ ਨਾ, ਮਤਲਬ ਬਹੁਤ ਹੀ ਜ਼ਿਆਦਾ ਢਿੱਲੇ ਹੋਏ ਪਏ ਨੇ। ਦੂਜਿਆਂ ਨੂੰ ਐਸਾ ਕਿਸੇ ਦਾ 8 ਕਿਲੋ, ਕਿਸੇ ਦਾ 10 ਕਿਲੋ, ਕਿਸੇ ਦਾ 5 ਕਿਲੋ, ਸਾਰਿਆਂ ਦੇ ਭਾਰ ਘੱਟ ਗਏ ਨੇ। ਤਿੰਨਾਂ ਬੰਦਿਆਂ ਦੀ ਜ਼ਿਆਦਾ ਸਾਨੂੰ ਸਮੱਸਿਆ ਆ ਗਈ ਹੈ।
ਦੇਖੋ, ਸਾਡੀ ਸਭ ਤੋਂ ਸਰਮੌਰ ਸੰਸਥਾ ਹੈਗੀ ਅਕਾਲ ਤਖਤ ਸਾਹਿਬ। ਅਸੀਂ ਉਹਨਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ, ਅੱਜ ਦੁਬਾਰਾ ਸਾਰੇ ਪਰਿਵਾਰ ਆਣ ਕੇ ਤੇ ਬੇਨਤੀ ਕੀਤੀ ਆ ਕਿ ਤੁਸੀਂ ਕੋਈ ਇਹਨੂੰ ਡਿਲੇ ਨਾ ਕਰੋ, ਕੋਈ ਸਖਤ ਫੈਸਲਾ ਲਓ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਕੋਈ ਆਵਾਜ਼ ਪਹੁੰਚੇ, ਕਿਉਂਕਿ ਸਰਕਾਰ ਤੇ ਇੰਨੀ ਮਕਾਰੀ ਹੋ ਚੁੱਕੀ ਆ ਕਿ ਉਹਨਾਂ ਨੂੰ ਪਤਾ ਨਹੀਂ ਕੋਈ ਦੁੱਖ ਦਰਦ ਹੈ ਹੀ ਨਹੀਂ ਆ ਕਿ ਕਿਤੇ ਆ ਕੇ ਅਸੀਂ ਕੋਈ ਗੱਲ ਕਰੀਏ, ਉਹਦਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰੀਏ। ਪਰ ਸਰਕਾਰ ਦਾ ਛੋਟੇ ਤੋਂ ਵੱਡੇ ਤੱਕ ਕੋਈ ਨੁਮਾਇੰਦਾ ਅਜੇ ਸਾਡੇ ਕੋਲ ਪਹੁੰਚਿਆ ਨਹੀਂ ਹੈਗਾ। ਤੇ ਅਸੀਂ ਤੁਹਾਨੂੰ ਦੱਸਿਆ ਕਿ ਆਪਣੀ ਸਿੱਖ ਕੌਮ ਦੀ ਤੇ ਮੇਨ ਪਹੁੰਚ ਇੱਥੋਂ ਤੱਕ ਹੁੰਦੀ ਆ। ਇਹਨਾਂ ਨੂੰ ਕਿਹਾ ਕਿ ਤੁਸੀਂ ਸਰਕਾਰ ਲਈ ਆਪਣੇ ਲੋਕਾਂ ਨੂੰ ਤੇ ਕੋਈ ਜਥੇਬੰਦੀਆਂ ਨੂੰ ਕੋਈ ਸੱਦਾ ਦਿਓ, ਕੋਈ ਨਾ ਕੋਈ ਰੋਸ ਮਾਰਚ ਕਰਨ ਦਾ ਕੋਈ ਸਖਤ ਕੋਈ ਕਰੋ ਕੋਈ ਪ੍ਰੋਗਰਾਮ, ਤੇ ਤਾਂ ਕਿ ਉਹਨਾਂ ਨੂੰ ਕੋਈ ਪਤਾ ਲੱਗੇ। ਨਹੀਂ, ਉਹ ਸਾਨੂੰ ਕਿਹਾ ਗਿਆ ਸੀਗਾ ਸੀਪੀ amritsar ਵੱਲੋਂ ਕਿ ਤੁਹਾਡੀ ਹੋਮ ਸੈਕਟਰੀ ਨਾਲ ਮੀਟਿੰਗ ਕਰਾਵਾਂਗੇ, ਪਰ ਸਾਨੂੰ ਉੱਥੇ ਜਾ ਕੇ ਪਤਾ ਲੱਗਾ ਕਿ ਜੁਆਇੰਟ ਸੈਕਟਰੀ ਹੀ ਜੋ ਪੀਸੀਐਸ ਅਧਿਕਾਰੀ, ਉਹਦੇ ਨਾਲ ਸਾਡੀ ਮੁਲਾਕਾਤ ਹੋਈ ਹੈ। ਤੇ ਉਹਨਾਂ ਨੇ ਸਾਨੂੰ ਇਹੀ ਪੜ੍ਹ ਪੜ੍ਹ ਕੇ ਦੱਸੀ ਗਏ ਆ ਕਿ ਕਾਨੂੰਨ ਦੇ ਤਹਿਤ ਇੱਦਾਂ ਇੱਦਾਂ ਹੈਗਾ। ਕਾਨੂੰਨ ਦਾ ਤਾਂ ਚਲੋ ਸਾਨੂੰ ਜਿੰਨਾ ਕੁ ਜਾਣਕਾਰੀ ਆ, ਅਸੀਂ ਤਾਂ ਤੁਹਾਨੂੰ ਕੋਈ ਜ਼ਿਆਦਾ ਮੰਗ ਨਹੀਂ ਕਰਦੇ। ਅਸੀਂ ਤਾਂ ਕਹਿੰਦੇ ਆ ਕਿ 18 ਤਰੀਕ ਤੋਂ ਤੁਸੀਂ ਕਹਿੰਦੇ ਵੀ ਸ਼ਿਫਟ ਹੋਣੇ ਸ਼ੁਰੂ ਹੋਣੇ ਇੱਧਰ ਜਿਹੜੇ ਉੱਥੇ dibrugarh ਜੇਲ੍ਹ ਦੇ ਵਿੱਚ ਬੰਦ ਵਾ, ਤੇ ਤੁਸੀਂ ਉਹਨਾਂ ਨੂੰ 2 ਹਫ਼ਤੇ ਪਹਿਲਾਂ ਇੱਥੇ ਲੈ ਆਓ ਤਾਂ ਕਿ ਜਿਹੜੀ ਉਹਨਾਂ ਦੀ ਭੁੱਖ ਹੜਤਾਲ ਜਿਹੜੀ ਉਹਨਾਂ ਅਰਦਾਸ ਕੀਤੀ ਹੋਈ ਆ ਉਹਦੇ ਵਿੱਚ ਉਹਨਾਂ ਨੂੰ ਕਾਮਯਾਬ।
ਸੂਬਾ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਹੈ?
ਸੂਬਾ ਸਰਕਾਰ ਦਾ ਤਾਂ ਕੋਈ ਪਤਾ ਨਹੀਂ ਕਿ ਉਹਨਾਂ ਦੇ ਕੋਈ ਇਹੋ ਜਿਹੀ ਸਰਕਾਰ ਹੈ ਕਿ ਜਿਹੜੀ ਮੇਰਾ ਖਿਆਲ ਰਾਤ ਨੂੰ ਲੇਟ ਸੌਂਦੀ ਆ ਤੇ ਸਵੇਰੇ ਉੱਠਦੀ ਹੀ ਨਹੀਂ ਆ।
ਜੇ ਕੋਈ ਬੰਦਾ ਟਾਈਮ ਨਾਲ ਉੱਠਦਾ, ਉਹਨੂੰ ਪਤਾ ਲੱਗਦਾ ਤੇ ਉਹਨੂੰ ਪਤਾ ਲੱਗਦਾ ਪੰਜਾਬ ਦੇ ਕੀ ਹਾਲਾਤ, ਲੋਕਾਂ ਨੇ ਜਿਹੜਾ ਚੁਣਿਆ ਵਾ ਕਾਹਦੇ ਵਾਸਤੇ ਚੁਣਿਆ, ਲੋਕਾਂ ਦੀ ਦੁੱਖ ਦਰਦ ਵਾਸਤੇ ਕਿ ਆਪਣੀਆਂ ਮਸ਼ਹੂਰੀਆਂ ਕਰਨ ਵਾਸਤੇ। ਕਦੀ ਜਹਾਜ਼ ਤੇ ਚੜ੍ਹੇ ਤੇ ਦਿੱਲੀ ਚਲੇ ਗਏ ਤੇ ਕਦੀ ਦਿੱਲੀਓਂ ਗੁਜਰਾਤ ਚਲੇ ਗਏ।
ਕੋਈ ਪਹਿਲ ਕਦਮੀ ਕਿਸੇ ਨਾਲ, ਕੋਈ ਨੁਮਾਇੰਦਾ ਸਰਕਾਰ ਦਾ, ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਸਾਡੇ ਕੋਲ।
ਤੁਹਾਡੇ ਨਾਲ ਕੋਈ ਗੱਲਬਾਤ ਦਾ
ਕਿਸੇ ਦੇ ਪੁੱਛ ਵਰਤਾਰਾ ਤਾਂ ਆਪ ਸਭ ਦੇ ਸਾਹਮਣੇ ਹੀ ਹੈ।
ਕਿਸ ਤਰ੍ਹਾਂ ਵੇਖਦੇ ਹੋ ਇਸ ਵਰਤਾਰੇ ਨੂੰ?
ਸਾਰੇ ਉੱਥੇ ਸਿੰਘ ਭੁੱਖ ਹੜਤਾਲ ਤੇ ਨੇ, ਇੱਥੇ ਪਰਿਵਾਰ ਸਾਰੇ ਭੁੱਖ ਹੜਤਾਲ ਤੇ ਬੈਠੇ ਹੈ। ਸਰਕਾਰਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ। ਕੋਈ ਨੁਮਾਇੰਦਾ ਅੱਜ ਤੱਕ ਪੁੱਛਣ ਵੀ ਨਹੀਂ ਆਇਆ ਕਿਸੇ ਨੂੰ ਵੀ, ਜਾਂ ਇਸੇ ਨੂੰ ਮਸਲੇ ਨੂੰ ਕਿੱਦਾਂ ਸੁਲਝਾਇਆ ਜਾਏ, ਕੋਈ ਪਹਿਲ ਕੀਤੀ ਗਈ ਕਿਸੇ ਵੱਲੋਂ, ਕੋਈ ਪਹਿਲ ਨਹੀਂ ਕਰਿਆ।
ਕਿਸ ਤਰ੍ਹਾਂ ਫਿਰ ਇਹ ਮਸਲਾ ਕਿੱਦਾਂ ਹੱਲ ਹੋਊਗਾ?
ਹੁਣ ਸਾਡੇ ਸਿਰਮੌਰ ਜਥੇਦਾਰ ਸਾਹਿਬ ਨੇ, ਸਾਰੇ ਪਰਿਵਾਰ ਉਹਨਾਂ ਨੂੰ ਹੀ ਬੇਨਤੀ ਕਰਨ ਆਏ ਸੀ ਕਿ ਆਪ ਇਹਦੇ 'ਚ ਦੇਖੋ, ਸਿੰਘਾਂ ਨੂੰ ਕੱਲ੍ਹ ਨੂੰ ਕਿਸੇ ਸਿੰਘ ਦਾ ਨੁਕਸਾਨ ਹੋ ਜਾਏਗਾ, ਉਹਦੇ ਬਾਅਦ ਕੁਝ ਕੀਤਾ ਜਾਏਗਾ, ਉਸ ਤੋਂ ਪਹਿਲਾਂ ਇਸ ਨੂੰ ਕਿਸ ਤਰ੍ਹਾਂ ਸੁਲਝਾਇਆ ਜਾਏ ਮਸਲੇ ਨੂੰ।
ਤੁਸੀਂ ਸੰਗਤਾਂ ਨੂੰ ਕੀ ਅਪੀਲ ਕਰਦੇ ਹੋ, ਕਿਉਂਕਿ ਸਾਰਾ ਹੈਰੀਟੇਜ ਸਟਰੀਟ ਤੇ ਵੀ ਧਰਨੇ ਤੇ ਬੈਠੇ ਹਫ਼ਤੇ ਤੋਂ ਉੱਪਰ, ਉੱਧਰ ਵੀ ਜੇਲ੍ਹ 'ਚ ਬੈਠੇ ਹੋਏ ਨੇ।
ਜੀ, ਸੰਗਤਾਂ ਨੂੰ ਇਹੀ ਅਪੀਲ ਹੈ, ਜੋ ਸਾਡੇ ਨਾਲ ਅੱਜ ਹੋ ਰਿਹਾ ਕੱਲ੍ਹ ਉਹਨਾਂ ਨਾਲ ਵੀ ਹੋਣਾ ਹੈ, ਤਾਂ ਸਾਰੇ ਇਕਜੁੱਟ ਹੋ ਕੇ ਆ ਕੇ ਇੱਥੇ ਮੋਰਚੇ ਤੇ ਬੈਠੋ। ਸਰਕਾਰਾਂ ਥੋੜ੍ਹੀਆਂ ਉਹਨਾਂ ਦੇ ਕੰਨਾਂ 'ਚ ਆਵਾਜ਼ ਪਹੁੰਚੇ ਕਿ ਲੋਕ ਵੀ ਇਹਨਾਂ ਦੇ ਨਾਲ ਨੇ, ਇਹਨਾਂ ਦੇ ਮਸਲੇ ਤੇ ਆ ਕੇ ਤੇ ਸਰਕਾਰਾਂ ਕੁਝ ਹੱਲ ਕੱਢਣ ਉਹਦਾ।
ਤੁਹਾਡੀ ਗੱਲ ਹੋਈ ਜੇਲ੍ਹ 'ਚ?
ਹਾਂਜੀ, ਉਹਨਾਂ ਦਾ ਆਉਂਦਾ ਹੈ ਰੋਜ਼ ਫੋਨ, 2-4 ਮਿੰਟ ਕਰਾਉਂਦੇ, ਕਿਉਂਕਿ ਸਾਰਿਆਂ ਦੀ ਸਿਹਤ ਬਹੁਤ ਮਾੜੀ ਹੈ। ਤਾਂ ਉਹਨਾਂ ਨੂੰ ਜੇਲ੍ਹ ਪ੍ਰਸ਼ਾਸਨ ਆਸਾਮ ਵਾਲੇ ਨੇ ਤਾਂ ਇੱਥੇ ਪੰਜਾਬ ਸਰਕਾਰ ਨੂੰ ਕਿੰਨੀ ਵਾਰੀ ਉਹਨਾਂ ਨੇ ਕਿਹਾ ਕਿ ਚਿੱਠੀਆਂ ਲਿਖ ਕੇ ਬੋਲਿਆ ਕਿ ਸਾਰਿਆਂ ਦੀ ਸਿਹਤ ਬਹੁਤ ਮਾੜੀ ਹੈ, ਕੱਲ੍ਹ ਨੂੰ ਕਿਸੇ ਨੂੰ ਵੀ ਕੁਝ ਹੋ ਜਾਂਦਾ ਤਾਂ ਉਹਦੇ ਲਈ ਪੰਜਾਬ ਪ੍ਰਸ਼ਾਸਨ ਜੋ ਜੇਲ੍ਹ ਹੈ ਉਹੀ ਜ਼ਿੰਮੇਵਾਰ ਹੋਏਗਾ। ਲੇਕਿਨ ਹਾਲੇ ਪੰਜਾਬ ਪ੍ਰਸ਼ਾਸਨ ਸਰਕਾਰਾਂ ਵੱਲੋਂ ਕੋਈ ਵੀ ਉਹਨਾਂ ਦੀ ਬਾਰ-ਬਾਰ ਅਸਮ ਜੇਲ੍ਹ ਵੱਲੋਂ ਕਹਿਣ ਦੇ ਬਾਵਜੂਦ ਵੀ ਕੋਈ ਵੀ ਕਦਮ ਨਹੀਂ ਉਠਾਇਆ ਗਿਆ।
ਸਰਕਾਰ ਪੂਰੀ ਤਰ੍ਹਾਂ ਨਾਲ ਅਣਦੇਖੀ ਕਰ ਰਹੀ ਹੈ।
ਬਿਲਕੁਲ ਆਪਦੇ ਸਾਹਮਣੇ ਹੀ ਹੈ, ਬਿਲਕੁਲ ਅਣਦੇਖੀ, ਕੋਈ ਨੁਮਾਇੰਦਾ ਨਹੀਂ ਆ ਰਿਹਾ, ਨਾ ਉੱਥੇ ਉਹਨਾਂ ਕੋਲ ਕੋਈ ਪਹੁੰਚ ਆ ਰਹੀ ਹੈ ਕਿ ਕਿਸ ਤਰੀਕੇ ਨਾਲ ਇਸ ਮਸਲੇ ਨੂੰ ਹੱਲ ਕੀਤਾ ਜਾਏ।
ਮੁਲਾਕਾਤ ਕਰਕੇ ਆਏ ਤੁਸੀਂ ਪਿਛਲੀ ਵਾਰੀ ਕਦੋਂ?
ਹਾਂਜੀ, ਜਦੋਂ ਮੈਨੂੰ ਪਤਾ ਲੱਗਿਆ ਸੀ ਕਿ ਕਲਸੀ ਸਾਹਿਬ ਉਹ ਸਾਰੇ ਸਿੰਘਾਂ ਨੇ ਉਹ ਭੁੱਖ ਹੜਤਾਲ ਰੱਖੀ ਹੈ, ਉਦੋਂ ਮੈਂ ਗਈ ਸੀ। ਹਫ਼ਤਾ ਕੁ ਹੋ ਗਿਆ ਹੈ ਮੈਨੂੰ, ਉਦੋਂ ਉਹਨਾਂ ਨਾਲ ਮੁਲਾਕਾਤ ਕਰਕੇ ਆਈ। ਉਹਨਾਂ ਨੇ ਸਾਰਾ ਵਰਤਾਰਾ ਦੱਸਿਆ ਕਿ ਅੰਦਰ ਕੀ ਹੋਇਆ ਕਿੱਦਾਂ, ਤੇ ਉਹਦਾ ਹਫ਼ਤਾ ਹੋ ਗਿਆ ਮੈਨੂੰ ਉਹਨਾਂ ਨੂੰ ਮੁਲਾਕਾਤ ਕੀਤੇ ਹੋਏ।